ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਖਬਰ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ, ਜਿਸ ਨੇ ਪੰਜਾਬ ਦੇ ਲੋਕਾਂ ਨੂੰ ਹੈਰਾਨ ਕਰਕੇ ਰੱਖ ਦਿੱਤਾ, ਕਿਉਂਕਿ ਜਿਹੜੀ ਸਰਬਜੀਤ ਨਾਂ ਦੀ ਔਰਤ ਹੈ, ਤੁਹਾਨੂੰ ਸਭ ਨੂੰ ਪਤਾ ਹੈ ਕਿ ਅੱਜ ਤੋਂ ਕੁਝ ਦਿਨ ਪਹਿਲਾਂ ਉਹ ਪੰਜਾਬ ਤੋਂ ਪਾਕਿਸਤਾਨ ਦੇ ਵਿੱਚ ਜਾ ਕੇ ਨਾਸਰ ਹੁਸੈਨ ਦੇ ਨਾਲ ਵਿਆਹ ਕਰਵਾ ਲੈਂਦੀ ਹੈ। ਪਰ ਦੋਸਤੋ, ਜਿਹੜੀ ਹੁਣ ਵੱਡੀ ਘਟਨਾ ਉਸ ਦੇ ਨਾਲ ਵਾਪਰੀ ਹੈ, ਕਹਿੰਦੇ ਹਨ ਨਿਹੰਗ ਸਿੰਘਾਂ ਦੇ ਵੱਲੋਂ ਉਸ ਦਾ ਕਤਲ ਕਰ ਦਿੱਤਾ ਗਿਆ ਹੈ, ਉਸ ਦਾ ਸੋਧਾ ਲਾ ਦਿੱਤਾ ਗਿਆ ਹੈ। ਕਿਉਂਕਿ ਦੋਸਤੋ, ਜਿਵੇਂ ਅੰਮ੍ਰਿਤਪਾਲ ਮਹਿਰੋਂ ਨੇ ਜਿਹੜੀ ਇੱਕ ਕਮਲ ਕੌਰ, ਮਤਲਬ ਜਿਹੜੀ ਨੈੱਟ ਦੇ ਉੱਤੇ ਅਸ਼ਲੀਲ ਵੀਡੀਓ ਪਾਉਂਦੀ ਸੀ, ਉਸ ਦਾ ਸੋਧਾ ਲਾ ਦਿੱਤਾ ਸੀ, ਇਸੇ ਤਰ੍ਹਾਂ ਕਹਿੰਦੇ ਹਨ ਕਿ ਸਰਬਜੀਤ ਦਾ ਸੋਧਾ ਨਿਹੰਗ ਸਿੰਘਾਂ ਨੇ ਰਾਤੋਂ ਰਾਤ ਲਾ ਦਿੱਤਾ। ਜੋ ਖਬਰ ਨੈੱਟ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਦੇ ਅੰਤ ਤੱਕ ਬਣੇ ਰਹਿਣਾ, ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦਵਾਂਗੇ। ਤੇ ਜੇਕਰ ਤੁਸੀਂ ਚੈਨਲ ਦੇ ਉੱਤੇ ਨਵੇਂ ਆਏ ਹੋ ਤਾਂ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਪ੍ਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਤਾਂ ਆਓ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਸਰਬਜੀਤ ਕੌਰ ਦਾ ਇਹ ਅਸਲ ਮੁੱਦਾ ਕੀ ਹੈ। ਦੋਸਤੋ, ਹੁਣ ਤਾਂ ਤੁਸੀਂ ਸਰਬਜੀਤ ਨੂੰ ਸਾਰੇ ਚੰਗੀ ਤਰ੍ਹਾਂ ਜਾਣਦੇ ਹੋਵੋਗੇ, ਜੋ ਕਪੂਰਥਲਾ ਦੇ ਇੱਕ ਅਮਾਨੀਆ ਪਿੰਡ ਦੇ ਵਿੱਚ ਰਹਿੰਦੀ ਹੈ ਤੇ ਜਿਸ ਤੋਂ ਬਾਅਦ ਤੇ ਉਸ ਦੇ ਉੱਤੇ ਪਹਿਲਾਂ ਵੀ ਕਈ ਪਰਚੇ ਪੰਜਾਬ ਦੀ ਪੁਲਿਸ ਦੇ ਵੱਲੋਂ ਤੈਅ ਕੀਤੇ ਗਏ ਸਨ। ਪਰ ਜਿਹੜਾ ਉਸਨੇ ਹੁਣ ਵੱਡਾ ਕਾਰਨਾਮਾ ਕੀਤਾ ਹੈ, ਤੇ ਦੋਸਤੋ, ਪੰਜ ਤਰੀਕ ਨੂੰ ਗੁਰਪੁਰਬ ਹੁੰਦਾ ਹੈ, ਜਿਸ ਦੇ ਕਾਰਨ ਚਾਰ ਤਰੀਕ ਨੂੰ ਜਥਾ ਪੰਜਾਬ ਦੇ ਵਿੱਚੋਂ ਪਾਕਿਸਤਾਨ ਦੇ ਵਿੱਚ ਨਨਕਾਣਾ ਸਾਹਿਬ ਦੇ ਵਿੱਚ ਜਾਂਦਾ ਹੈ, ਜਿੱਥੇ ਬਹੁਤ ਹੀ ਭਾਰੀ ਮੇਲਾ ਗੁਰਪੁਰਬ ਵਾਲੇ ਦਿਨ ਲੱਗਦਾ ਹੈ, ਜਿਸ ਕਰਕੇ ਬਹੁਤ ਸਾਰੀਆਂ ਸੰਗਤਾਂ ਉੱਥੇ ਜਾਂਦੀਆਂ ਹਨ। ਤੇ ਦੋਸਤੋ, ਜਦੋਂ ਉਹ ਜਥੇ ਦੇ ਨਾਲ ਜਾਂਦੀ ਹੈ ਤਾਂ ਬਿਲਕੁਲ ਸਹੀ ਰਹਿੰਦੀ ਹੈ, ਪਰ ਜਦੋਂ ਉਸ ਦੇ ਮੁੜਨ ਦਾ ਸਮਾਂ ਹੁੰਦਾ ਹੈ ਤਾਂ ਉਹ ਜਥੇ ਤੋਂ ਵੱਖ ਹੋ ਜਾਂਦੀ ਹੈ ਤੇ ਜਥਾ ਇਸ ਭੁਲੇਖੇ ਦੇ ਵਿੱਚ ਰਹਿ ਜਾਂਦਾ ਹੈ, ਕਿਉਂਕਿ ਕੁਝ ਸੰਗਤਾਂ ਪਹਿਲਾਂ ਉੱਧਰੋਂ ਪਰਤ ਜਾਂਦੀਆਂ ਹਨ ਜਿਨ੍ਹਾਂ ਨੂੰ ਜ਼ਰੂਰੀ ਕੰਮ ਹੁੰਦਾ ਹੈ। ਪਰ ਜਦੋਂ ਉਸ ਦੇ ਮੁੰਡਿਆਂ ਦੇ ਵੱਲੋਂ, ਉਸ ਦੇ ਪੁੱਤਾਂ ਦੇ ਵੱਲੋਂ ਰੌਲਾ ਪਾਇਆ ਜਾਂਦਾ ਹੈ ਕਿ ਸਾਡੀ ਮਾਂ ਗਵਾਚ ਚੁੱਕੀ ਹੈ, ਸਾਡੀ ਮਾਂ ਨੂੰ ਕਿਸੇ ਨੇ ਕਿਡਨੈਪ ਕਰ ਲਿੱਤਾ ਹੈ, ਸਾਡੀ ਮਾਂ ਦਾ ਕਤਲ ਹੋ ਚੁੱਕਿਆ ਹੈ, ਸਾਡੀ ਮਾਂ ਕਿਤੇ ਭੱਜ ਗਈ ਹੈ, ਤਾਂ ਉਹ ਜਥਾ ਜਦੋਂ ਧਿਆਨ ਦਿੰਦਾ ਹੈ, ਪੂਰੇ ਪੰਜਾਬ ਦੇ ਵਿੱਚ ਤਰਥੱਲੀ ਮਚ ਜਾਂਦੀ ਹੈ। ਉਸ ਜਥੇ ਦੇ ਵਿੱਚ ਪੂਰੀ ਤਰ੍ਹਾਂ ਤਰਥੱਲੀ ਮਚ ਜਾਂਦੀ ਹੈ ਕਿ ਆਖਰਕਾਰ ਇਹ ਮਾਮਲਾ ਕੀ ਬਣ ਗਿਆ। ਤੇ ਦੋਸਤੋ, ਉਹ ਜਥਾ ਹੁਣ ਵਾਪਸ ਪੰਜਾਬ ਦੇ ਵਿੱਚ ਆ ਕੇ ਇਹ ਮਤਾ ਪਾਸ ਕਰ ਦਿੰਦਾ ਹੈ ਕਿ ਅੱਜ ਤੋਂ ਬਾਅਦ ਕਿਸੇ ਵੀ ਇਕੱਲੀ ਔਰਤ ਦਾ ਵੀਜ਼ਾ ਨਹੀਂ ਲੱਗੇਗਾ। ਪਰ ਦੋਸਤੋ, ਕੁਝ ਦਿਨਾਂ ਬਾਅਦ ਉਸ ਸਰਬਜੀਤ ਕੌਰ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਉਹ ਕਹਿੰਦੀ ਹੈ ਕਿ ਮੈਨੂੰ ਇਸਲਾਮ ਕਬੂਲ ਹੈ ਤੇ ਮੈਂ ਨਾਸਰ ਹੁਸੈਨ ਦੇ ਨਾਲ ਵਿਆਹ ਕਰਵਾ ਲਿਆ ਹੈ ਤੇ ਮੇਰੇ ਵਿਆਹ ਤੇ ਕਿਸੇ ਨੂੰ ਵੀ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ, ਇਹ ਵਿਆਹ ਮੈਂ ਆਪਣੀ ਮਰਜ਼ੀ ਦੇ ਨਾਲ ਕਰਵਾਇਆ ਹੈ। ਪਰ ਦੋਸਤੋ, ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਗੁੱਸਾ ਛਾਇਆ ਹੋਇਆ ਸੀ ਤੇ ਜਿਹੜੇ ਨਿਹੰਗ ਸਿੰਘ ਸਨ ਉਹ ਬਹੁਤ ਹੀ ਜ਼ਿਆਦਾ ਗੁੱਸੇ ਦੇ ਵਿੱਚ ਸਨ, ਜਿਸ ਕਰਕੇ ਉਹਨਾਂ ਨੇ ਸਰਬਜੀਤ ਦੇ ਮੋਬਾਈਲ ਦੀ ਲੋਕੇਸ਼ਨ ਟਰੇਸ ਕਰਕੇ ਤਾਂ ਉਸ ਦਾ ਪਤਾ ਕੀਤਾ। ਉਸ ਦਾ ਪਤਾ ਕਰਨ ਤੋਂ ਬਾਅਦ ਕਹਿੰਦੇ ਹਨ, ਜਿਹੜੀ ਨਿਊਜ਼ ਹੁਣ ਨੈੱਟ ਦੇ ਉੱਤੇ ਵਾਇਰਲ ਹੋ ਰਹੀ ਹੈ, ਮੈਂ ਤੁਹਾਨੂੰ ਉਸ ਬਾਰੇ ਦੱਸ ਰਿਹਾ ਹਾਂ ਤੇ ਲੋਕਾਂ ਦੇ ਕਮੈਂਟ ਆ ਰਹੇ ਹਨ ਕਿ ਨਿਹੰਗ ਸਿੰਘਾਂ ਨੇ ਉਸ ਸਰਬਜੀਤ ਕੌਰ ਦਾ ਸੋਧਾ ਲਾ ਦਿੱਤਾ ਹੈ, ਉਸ ਦਾ ਕਤਲ ਕਰ ਦਿੱਤਾ ਹੈ, ਕਮਲ ਕੌਰ ਦੀ ਤਰ੍ਹਾਂ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਤੇ ਜਿਸ ਕਰਕੇ ਹੁਣ ਸਰਬਜੀਤ ਦੀ ਇਹ ਖਬਰ ਨੈੱਟ ਦੇ ਉੱਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਨਿਹੰਗ ਸਿੰਘਾਂ ਨੇ ਉਸ ਦਾ ਸੋਧਾ ਲਾ ਦਿੱਤਾ ਹੈ, ਪਰ ਹਾਲੇ ਤੱਕ ਕੋਈ ਵੀ ਵੀਡੀਓ ਇਸ ਦੀ ਸਾਹਮਣੇ ਨਹੀਂ ਆਈ ਕਿ ਉਸ ਦਾ ਸੋਧਾ ਲਾ ਦਿੱਤਾ ਗਿਆ ਹੈ, ਨਿਹੰਗ ਸਿੰਘਾਂ ਦੇ ਵੱਲੋਂ ਉਸ ਨੂੰ ਮਾਰ ਮੁਕਾ ਦਿੱਤਾ ਗਿਆ ਹੈ। ਜਿਵੇਂ ਹੀ ਕੋਈ ਨਵੀਂ ਜਾਣਕਾਰੀ ਸਾਹਮਣੇ ਆਵੇਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਹਲੇ ਇਸ ਵੀਡੀਓ ਦੀ ਕੋਈ ਵੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿ ਸਰਬਜੀਤ ਕੌਰ ਦਾ ਕਤਲ ਕੀਤਾ ਜਾ ਚੁੱਕਿਆ ਹੈ ਜਾਂ ਫਿਰ ਉਹ ਹਲੇ ਜਿਉਂਦੀ ਹੈ। ਜਿਵੇਂ ਵੀ ਕੋਈ ਜਾਣਕਾਰੀ ਸਾਹਮਣੇ ਆਵੇਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।